ਲਓ ਜੀ ਬਾਈ, ਬੈਟਰੀ ਵਾਲਾ ਵੀ ਅੱਜ ਦਿਖਾਈ ਦੇਣਾ ਵੀ ਕਿਆ ਚੱਕਰ ਹੈ ਜਿਹੜਾ ਸਟਾਰਟ ਨਹੀਂ ਹੁੰਦਾ ਹੈਗਾ। ਕਿਆ ਚੱਕਰ ਹੈ?
ਗੱਲ ਨਹੀਂ, ਚੱਕਰ ਚੱਕਰੇ ਚੱਕਰ ਚੜੇ ਪਏ ਆ, ਦੇਖ ਲੈ ਐਤਵਾਰ ਵੀ ਭਾਰਾ ਪੈ ਗਿਆ, ਕਹਿੰਦੇ ਸ਼ਨੀ ਭਾਰਾ ਪੈ ਜਾਂਦਾ।
ਚੱਕਰ ਗਏ। ਨਾ ਨਾ, ਬੈਟਰੀ ਚੱਕਰ ਆ ਕਾ ਸਲਫ?
ਬੈਟਰੀ ਦਾ ਕਹਿੰਦਾ ਸੈੱਟ ਆ, ਸਲਫ ਦੇ ਚੱਕਰ ਆ।
ਲਓ ਜੀ ਬਾਈ, ਰਾਤ ਵਾਲੀ ਹਨੇਰੀ ਦਾ ਕਹਿਰ ਦੇਖੋ ਤੇ ਮੀਂਹ ਦਾ। ਆ ਵੀ ਲੰਬੀ ਪਾਤੀ ਬਾਈ, ਦੇਖ ਲਓ ਸਿਟੀਆਂ ਦੇ ਵਿੱਚ।
ਮੈਂ ਕਿ ਲੱਗਿਆ ਕਿਆ ਸਾਲਾ
ਲਓ ਜੀ ਬਾਈ, ਰਾਤ ਦੀ ਹਨੇਰੀ ਦਾ ਕਹਿਰ ਤਾਰਪੁਰ ਵੀ ਪੈ ਗਿਆ। ਪੂਰੀ ਨੇੜੇ ਨਾ ਜਾ ਬਾਈ, ਕਰੰਟ ਤਾਂ ਨਹੀਂ ਹੈਗਾ ਚ?
ਫੜ ਕੇ ਦੇਖ ਲਾ, ਫੜ ਕੇ ਦੇਖ ਲਾ।
ਪੂਰੀ ਹੈਗਾ?
ਨਹੀਂ ਯਾਰ, ਫੜ ਕੇ ਦੇਖ ਲਾ ਤਾਂ ਹੀ ਪਤਾ ਲੱਗਣਾ।
ਇੱਧਰ ਨਹੀਂ ਹੈਗਾ ਬਾਈ, ਜਿਹੜੀ ਟੁੱਟੀ ਹੈ
ਹੈ
ਕੌਲੀ ਚਮਚਾ
ਆਹ ਸਾਈਡ ਹੈਗਾ, ਕਿਉਂਕਿ ਬਾਈ ਕਰੰਟ ਵਾਲੀ ਮੇਨ ਲਾਈਨ ਟੁੱਟੀ ਹੈ। ਬਿਜਲੀ ਨੂੰ ਫੋਨ ਕਰਤਾ, ਬਾਕੀ ਕਹਿੰਦੇ ਆਉਂਦੇ ਆ।
ਉਧਰੋਂ ਫੜ ਲੈ, ਇਧਰੋਂ ਅਸੀਂ ਫੜ ਕੇ ਹੱਥ ਫੜ ਲੈਂਦੇ ਆ।
ਹੈਲੋ,
ਫੇਰ ਤਾਂ ਜਿਹੜਾ ਜਿਹੜਾ ਮੈਨੂੰ ਫੜੀ ਕੇ ਕੰਮ ਹੋਈ ਜਾਣਾ।
ਤਾਂ ਹੀ ਕਹਿਣਾ ਫੜ ਕੇ ਦੇਖ ਲੈ।
ਲਓ ਜੀ ਬਾਈ, ਬੈਟਰੀ ਵਾਲਾ ਵੀ ਅੱਜ ਦਿਖਾਈ ਦੇਣਾ ਵੀ ਕਿਆ ਚੱਕਰ ਹੈ ਜਿਹੜਾ ਸਟਾਰਟ ਨਹੀਂ ਹੁੰਦਾ ਹੈਗਾ। ਕਿਆ ਚੱਕਰ ਹੈ?
ਗੱਲ ਨਹੀਂ, ਚੱਕਰ ਚੱਕਰੇ ਚੱਕਰ ਚੜੇ ਪਏ ਆ, ਦੇਖ ਲੈ ਐਤਵਾਰ ਵੀ ਭਾਰਾ ਪੈ ਗਿਆ, ਕਹਿੰਦੇ ਸ਼ਨੀ ਭਾਰਾ ਪੈ ਜਾਂਦਾ।
ਚੱਕਰ ਗਏ। ਨਾ ਨਾ, ਬੈਟਰੀ ਚੱਕਰ ਆ ਕਾ ਸਲਫ?
ਬੈਟਰੀ ਦਾ ਕਹਿੰਦਾ ਸੈੱਟ ਆ, ਸਲਫ ਦੇ ਚੱਕਰ ਆ।
ਬੈਟਰੀ ਓਕੇ ਹੈ ਨਾ?
ਬੈਟਰੀ ਤਾਂ ਓਕੇ ਆ।
ਓਏ ਓਏ ਓਏ, ਕਿਵੇਂ ਪਾ ਰਿਹਾ?
ਬੈਟਰੀ ਤਾਂ ਬਾਈ ਨਵੀਂ ਪਈ, ਹਾਲਤ ਵੀ ਦੇਖੋ।
ਬਾਰਾਂ ਤੇਰਾਂ ਦਾ ਹੋਣਾ।
ਤੇ ਕਿ ਅੱਜ ਵੀ ਧੱਕਾ,
ਨਹੀਂ
ਜੜ ਤੇ ਖੋਲ ਲੋ, ਜੜ ਤੇ ਖੋਲਣਾ ਪਹਿਲਾਂ।
ਅੱਜ ਵੀ ਬਾਈ ਕਹਿੰਦੇ ਧੱਕਾ ਲਾ ਕੇ ਹੀ ਸਟਾਰਟ ਕਰਿਆ ਏ।
ਬੈਟਰੀ ਵੀ ਨਾਲ ਦੀ ਆ, ਸਲਫ ਵੀ ਨਾਲ ਦੀ ਆ।
ਬੈਟਰੀ
ਹਾਂ, ਵੀਹ ਮਾਡਲ ਆ, ਚੌਵੀ ਚੱਲਦਾ, ਚਾਰ ਸਾਲ ਹੋ ਗਏ। ਇੱਕ ਵਾਰ ਧਵਾ ਕੇ ਦੇਖ ਲੈਂਦੇ ਪੈਟਰੋਲ ਨਾਲ। ਬਾਈ ਕਹਿੰਦਾ ਬੈਟਰੀ 'ਚ ਬਹੁਤ ਕਰੰਟ ਆ, ਡੱਡਾ ਡੱਬਾ ਜਿਹਾ ਲਾਇਆ ਦਾ ਬੈਟਰੀ 'ਚ, ਕਹਿੰਦਾ ਫੁੱਲ ਕਰੰਟ ਆ।
ਬੈਟਰੀ ਠੀਕ ਹੈ, ਸਲਫ ਵੀ ਦੇ ਚੈੱਕ ਕਰਾ ਦਿੰਦੇ ਇੱਕ ਵਾਰ। ਪੈਣਾ ਬਾਈ ਕੁਛ ਨਹੀਂ, ਬਾਈ ਕਹਿੰਦਾ ਬਸ ਧੋਏ ਹੋਣੀ ਹੈ।
ਚਲੋ ਹੁਣ ਤਾਂ ਖੁੱਲੇ ਤੇ ਪਤਾ ਲੱਗੂ।
ਆ ਟੱਕਰ ਬੰਦ ਹੈ।
ਸਭ ਬੰਦ ਆ ਜੀ, ਸਭ ਬੰਦ।
ਟੱਕਰ ਬੰਦ ਹੋਣਾ, ਸੰਡੇ ਅੱਜ ਬਾਈ। ਬਾਕੀ ਬਾਈ ਰੋਪੜ ਆਏ ਤੇ ਇੱਟਾਂ ਲੱਦਣਾ, ਤਾਂ ਕਰਕੇ ਫਿਰ ਇਹਦਾ ਵੀ ਕੰਮ ਕਰਾਉਣਾ ਪੈ ਗਿਆ ਨਾਲ ਦੀ ਨਾਲ।
ਕਿਆ ਚੀਜ਼ ਲੈਣੀ? ਉਹ ਭਜਾਲ ਪੈਂਦਾ ਟਰਾਂਸਪੋਰਟ ਨਗਰ, ਟਰਾਂਸਪੋਰਟ ਨਗਰ ਹੀ ਹਾਈ, ਟਰਾਂਸਪੋਰਟ ਨਗਰ ਪੁਲਿਸ ਲਾਈਨ ਤੇ ਮੁੜ ਕੇ
ਆਏ ਤਾਂ ਪਏ ਆ। ਉਹ ਬਾਈ ਪੈਟਰੋਲ ਕਿਤੋਂ ਹੁੰਦਾ ਇਹ?
ਹਾਂਜੀ।
ਬਸ ਠੀਕ ਹੈ।
ਕੰਮ ਹੁੰਦਾ
ਤੇ ਬਾਈ ਕਹਿੰਦਾ ਬਾਈ ਪੰਜ ਸੌ ਰੁਪਏ ਲੇਬਰ ਲੱਗਣੀ ਹੈ ਤੇ ਸੌ ਰੁਪਏ ਤੁਹਾਡਾ ਪੈਟਰੋਲ ਲੱਗਣਾ ਹੈ, ਜੇ ਇੱਕ ਅੱਧਾ ਪਾਰਟ ਪਿਆ ਤਾਂ ਉਹ ਵੀ ਲਿਆਉਣਾ ਪੈਣਾ ਹੈ।
ਕਾਰਨਰ ਪਰੇ ਜਮਾਂ ਹੀ ਥੋੜਾ ਜਿਹਾ ਮੁੜਨਾ
ਬਾਕੀ ਕੰਮ ਜਾਰੀ ਆ ਬਾਈ, ਕਰਾ ਦੇਣਾ ਇਹਦਾ ਵੀ। ਹੁਣ ਇੱਟ ਲੱਦ ਲਿਆ ਚਾਰ ਹਜ਼ਾਰ ਟਰਾਲੇ ਦੇ ਵਿੱਚ। ਉਹ ਬੰਦੇ ਦੇ ਲੋ ਬਾਈ, ਟੋਕਰੇ ਮੂੰਹ ਮਾਰੀ ਜਾਂਦੇ।
ਗੰਗਲੇ ਬਣਾ ਪੈਰ ਚੱਕ ਦੇ।
ਜੱਗਾ ਛੇੜਦਾ, ਕਹਿੰਦਾ ਮੀਂਹ ਤੁਸੀਂ ਪਵਾਇਆ ਇਹ। ਉਹ ਬਾਈ ਕਿਆ ਹੋ ਗਿਆ, ਕਿਆ ਅੜ ਗਿਆ ਕਿ ਨਟੇ ਪੁੱਠਾ ਜਾਏ ਨਟੇ ਬਹੁਤ ਕਸੂਤਾ ਦਿੱਤਾ ਵਾ ਬਾਈ।
ਆ ਥੱਲੇ ਲੱਗ ਕਸੂਤੇ
ਪਿਛਲੀ ਸਾਈਡ ਤੋਂ ਸਮਝ ਨਹੀਂ ਲੱਗਦੀ ਹੈਗੀ। ਹਲਫ ਭਾਰੀ ਯਾਰ, ਹਲਕੀ ਜਾਏ।
ਸੇਫਟੀ ਕਰਨੀ ਜ਼ਰੂਰੀ।
ਹਟੀ ਹਟੀ ਇਹ ਆ
ਕਿੰਨੇ ਪੰਗੇ ਬਾਈ ਸਲਫ ਖੋਲਣ ਲੱਗੇ, ਦੇਖੋ ਕਿੰਨੀਆਂ
ਚੱਲ
ਹੁਣ ਹਿਲਾ ਦੇ ਬਸ।
ਪੈਪਾਂ ਪੂਪਾਂ ਨਾੜਾਂ ਨੂੜਾਂ।
ਹਲਾ
ਹੇਠ ਵਾਲੇ ਵੀ ਖੋਲਣਾ ਪਊਗਾ।
ਨਹੀਂ, ਉਹ ਨਹੀਂ ਹਿੱਲਣਾ,
ਹਾਂ
ਰੱਬ ਤਾਂ ਹਟ ਜਾਣੀ ਕੱਲੇ ਯਾਰ। ਦੱਬੀ ਬਾਈ, ਉਹ ਬਾਈ ਦੱਬੀ ਮਾੜਾ ਜਿਹਾ ਥੱਲੇ ਨੂੰ। ਸਲਫ ਚੱਕੀ ਵੀਰੇ, ਵੀਰੇ ਸਲਫ ਚੱਕ ਮਾੜੀ, ਪੈਪ ਰੱਬ ਥੱਲੇ ਨੂੰ ਭੱਜ ਜਾਣੀ।
ਹਾਂ, ਆਏ ਰੱਖ, ਆਏ ਫਰਕ ਰੱਖ। ਹਾਂ, ਇਹ ਥੱਲੇ ਆ ਜਾਊਗਾ। ਹਾਂ, ਆ ਦੇਖੋ, ਤੇਲ ਨਹੀਂ ਨਾ ਆਇਆ।
ਚਲ ਚੱਲ
ਇਹ ਇਹ ਚੱਕੀ ਨਾ ਹਲਕਾ ਜਿਹਾ।
ਕੱਢ ਸਲਫ ਚੱਕ ਮਾੜੀ ਜੀ।
ਹਾਂ, ਇਹ ਦੇਖੋ,
ਚੱਲ ਥੱਲੇ ਬਾਹਰ ਹੁਣ ਦੇਖ।
ਹਾਂ, ਇਹ
ਆਹ ਕਲੰਬ ਖੋਲਣਾ ਥੱਲੇ ਵਾਲਾ।
ਮੈਂ ਚੌਦਾਂ ਨੰਬਰ ਚਾਬੀ
ਉਧਰ ਕਾਜ ਕਸਿਆ ਵਾ ਫਿਰ?
ਕਿੰਨੇ ਸਿਆਪੇ ਬਾਈ, ਕਿੱਧਰ ਨੂੰ ਨਾੜਾਂ ਨੂੜਾਂ ਕਰਨੀਆਂ ਪੈਣੀਆਂ ਤਾਂ ਖੋਲਣਾ ਏ।
ਉਹ ਨਹੀਂ ਲੂਜ ਕਰੂਗਾ। ਚੌਦਾਂ ਨੰਬਰ ਦੇ ਨਾ ਯਾਰ, ਇਹ ਲੂਜ ਹੈ ਇੱਕ ਮਿੰਟ ਦੇਖ। ਯਾਰ ਦੋ ਮਿੰਟ ਲਿਆ
ਘੰਟਾ ਦਾ ਬਾਈ ਕਹਿੰਦੇ ਬਾਈ ਲੱਗਣਾ ਹੈ ਵੀ ਸੈਟਿੰਗ ਹੋਣ ਨੂੰ ਬਾਰਵਾਂ ਘੰਟਾ ਦਾ ਖੋਲਣ ਲੱਗ ਗਿਆ, ਘੰਟਾ ਖੋਲਣ ਲੱਗ ਗਿਆ ਜੱਗੇ।
ਨਾ। ਹੁਣ ਫਿੱਟ ਕਰਨ ਇੰਨਾ ਨਹੀਂ ਲੱਗਣਾ ਵੀਰ, ਹੁਣ ਜਲਦੀ ਇਹ ਹੋ ਜਾਊਗਾ।
ਹਾਂ ਠੀਕ ਹੈ ਬਾਈ।
ਬਸ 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 ਬਾਈ ਬਸ ਬਸ, ਜ਼ਿਆਦਾ ਨਾ ਘਮਾਈ ਬਾਈ, ਉਧਰ ਤੇ ਨਾ ਲੀਕ ਕਰਨ ਲੱਗ ਜਾਵੇ, ਇੰਨੇ ਚ ਹੋ ਜਾਣਾ ਆਪਣਾ ਕੰਮ।
ਇੰਨਾ ਪਤਾ ਮੈਨੂੰ ਪਤਾ ਨਹੀਂ ਪਤਾ ਬਸ ਬਸ ਇਹਨੂੰ ਕਰ
ਆ ਗਿਆ ਬਈ ਆਂਡਾ ਜਿਹਾ ਬਾਹਰ।
ਐ ਦੱਬਣਾ ਲੈ ਐ ਚੱਲ
ਬਸ ਚੱਲ ਕੱਢ ਉੱਪਰ ਚੱਕ ਹੁਣ, ਸਲਫ ਉੱਪਰ ਚੱਕ ਹੁਣ, ਸਲਫ ਹਾਂ ਇੱਥੇ ਨੂੰ ਕੱਢ, ਬਸ ਕੱਢ ਦੇ ਬਾਈ।
ਲੈ
ਬਸ ਤੁਸੀਂ ਚਾਹ ਪੀ ਲਓ।
ਇਹ ਬਾਈ ਇੰਨੀ ਮੋਟੀ ਕਾਹਤੇ ਹੁੰਦੀ ਇਹਦੀ ਹੋਰ ਟਰੈਕਟਰ?
ਛੋਟੀ ਜਿਹੀ ਚਾਹੀਦੀ ਭੈਣ ਜਿਹੜੀ ਅੱਜ ਕੱਲ੍ਹ ਆਉਂਦੀ ਗੱਡੀਆਂ ਨੂੰ ਪੁਰਰ ਦੇ ਸਟਾਰਟ ਕਰਦੇ ਆ।
ਏ ਉਹ ਗੀਅਰ ਹੈ ਭਾਈ, ਇਹ ਬਹੁਤ ਕਾਮਯਾਬ ਹੈ ਭਾਈ।
ਹਾਂ
ਬੋਤਲ ਬੋਤਲ ਹੀ ਬੰਦ
ਇਹਦਾ ਵੀਰ ਇਹਦੇ ਵਿੱਚੇ ਦੇਣਾ,
ਇਹ ਕਾਮਯਾਬ।
ਦਸ ਲੀਟਰ ਵਾਲਾ ਇਹਦੇ ਵਿੱਚ ਹੀ ਦੇਣਾ।
ਇਹਦੇ ਵਿੱਚੇ ਦਊਗਾ ਭਾਈ।
ਲਓ ਜੀ ਬਾਈ, ਸਲਫ ਦਾ ਕਰਾਤਾ ਪੱਕਾ ਇਲਾਜ, ਡਾਕਟਰਾਂ ਨੇ ਬੰਨਤੀ ਚੰਗੀ ਤਰ੍ਹਾਂ ਐਨ, ਫੇਫੜੇ ਫੁੱਫੜੇ ਚੇਂਜ ਕਰਤੇ ਤੇ
ਲਓ ਜੀ, ਆ ਲਓ, ਇਹ ਕਿ ਰਬਰ ਪਾ ਲਾ ਪਹਿਲੇ ਘੁਮਾ ਥੋੜਾ।
ਹੱਡੀ ਹੁੱਡੀ ਕਰੈਕ ਤਾਂ ਨਹੀਂ ਬਾਈ ਕੋਈ? ਠੀਕ ਹੈ ਤਾਂ ਸਾਰਾ ਕੁਛ?
ਹਾਂ ਜੀ ਹਾਂ।
ਬਸ ਠੀਕ ਹੈ। ਬੈਟਰੀਆਂ ਬੈਟਰੀਆਂ ਬਾਈ ਉਰੇ ਤੇ ਮਿਲਦੀਆਂ ਜਿੱਥੇ ਜੱਗੇ ਨੇ ਸਰਵਿਸ ਕਰਾਈ ਹੈ, ਨੰਗਲ ਚੌਂਕ ਪੈਨ ਦੁਕਾਨ ਇਹ ਬਾਈ ਦੀ। ਬਾਕੀ ਆ ਸਲਫ ਦੇ ਵਿੱਚ ਤੇ ਬਾਈ ਤੇਲ ਨਿਕਲਿਆ, ਇਹ ਪਤਾ ਨਹੀਂ ਕਿਆ ਚੱਕਰ ਹੈ, ਇਹਦਾ ਕਾਰਨ ਦੱਸਿਓ ਕਿਆ ਹੋ ਸਕਦਾ। ਲਓ ਜੀ ਬਾਈ ਸੈਟਿੰਗ ਹੋ ਗਿਆ ਓਕੇ ਬਾਈ, ਚੱਕ ਲਾ ਸਲਫ ਹੁਣ ਬਾਈ। ਬੰਦੇ ਨੇ ਸਲਫ ਧੋਤੀ ਆ, ਹੁਣ ਚੱਕਣ ਲੱਗ ਗਿਆ, ਹੁਣ ਓਕੇ ਰਿਪੋਰਟ ਐਨ ਮੰਨ ਗਿਆ।
ਬਣ ਗਈ ਗੱਲ।
ਹੁਣ ਸਵੇਰੇ ਪਤਾ ਲੱਗੂਗਾ ਕਿ ਹੁਣ ਤਾਂ ਨਹੀਂ, ਸਵੇਰੇ ਪਤਾ ਲੱਗੂਗਾ ਬਾਈ ਟੈਸਟਿੰਗ ਦਾ ਹੁਣ, ਕਿਉਂਕਿ ਹੁਣ ਤਾਂ ਇੱਕ ਵਾਰ ਚੱਲਿਆ ਪਿਆ ਨਾ, ਸਵੇਰੇ ਪਤਾ ਲੱਗੂ ਹੁਣ।
ਹਾਂ ਇਹਨੂੰ ਪਾ ਲਈਏ।
ਲਾਈਨ ਪਰੇ ਪਾ ਲੈਂਦੇ, ਮੈਂ ਤਾਂ ਆਪ ਕਹਿੰਦਾ ਰੇਲਵੇ ਟਰੈਕ ਪਰ ਆ ਫੜਕ ਬਾਈ ਜਾਂ ਲੱਗ ਜਾਂਦੇ, ਬਹੁਤ ਔਖਾ ਹੋ ਜਾਂਦਾ ਬਚਾਏ ਰਿਹਾ।
ਇਹ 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 ਘੱਟ ਲੱਗਦਾ, ਉਹ ਬਹੁਤ ਲੱਗਦਾ ਘਨੌਲੀ ਵਾਲੇ, ਉਹ ਤਾਂ ਕਦੇ ਖੁੱਲੇ ਹੁੰਦੇ ਹੀ ਨਹੀਂ।
ਲਓ ਜੀ ਬਾਈ, ਰਾਤ ਵਾਲੀ ਹਨੇਰੀ ਦਾ ਕਹਿਰ ਦੇਖੋ ਤੇ ਮੀਂਹ ਦਾ। ਕਣਕਾਂ ਕਹਿੰਦੇ ਐਨ ਗੋਡੀਆਂ ਲਵਾਤੀਆਂ ਬਾਈ, ਵਿੱਚ ਵਿੱਚ ਖੜੀਆਂ ਵੀ ਆ ਤੇ ਵਿੱਚ ਵਿੱਚ ਦੇਖੋ ਲੰਮੀਆਂ ਪਾਤੀਆਂ। ਰਾਤ ਦਾ ਸਿਸਟਮ ਹੈ ਇਹ ਸਾਰਾ ਹੈਗਾ ਬਾਈ ਅਸਰ ਸਭ ਪਾਸੇ ਦੇਖ ਲਓ। ਆਏ ਨਹੀਂ ਪਤਾ ਹੁਣ ਇਹ ਪਾਣੀ ਲੱਗੇ ਪਿਆ ਸਿਸਟਮ ਹੈ ਕਿ ਬਗੈਰ ਪਾਣੀ ਤੇ ਇਹਦਾ, ਹੁਣ ਆਪਣੇ ਖੇਤ ਮਾ ਜਾ ਕੇ ਪਤਾ ਲੱਗੂਗਾ ਬਾਈ। ਦੇਖੋ ਇੱਧਰ ਵੀ ਅਸਰ ਹੈਗਾ ਬਾਈ ਬੂਟੇ ਵਾਲੀ ਚ ਦੇਖੋ।
ਉਹ ਪਰਲੀ ਸਾਈਡ ਸਾਰੇ ਹੀ ਕਿਆਰਾ ਲੰਬਾ ਪਾਤਾ ਮੈਂ ਕਿਹਾ। ਲਓ ਜੀ ਬਾਈ, ਹੁਣ ਆਪਣੇ ਖੇਤਾਂ 'ਚ ਪਹੁੰਚੇ ਆ ਸੂਏ ਪਾਰ। ਆਪਣੇ ਵਾਲੀ ਕਣਕ ਤਾਂ ਬਾਈ ਵੈਸੇ ਗਿਰੀ ਨਹੀਂ, ਮਹਾਰਾਜ ਦੀ ਕਿਰਪਾ ਨਾਲ ਠੀਕ ਆ। ਪਿੰਡ ਗਿਰੀ ਹੈ ਥੋੜੀ ਜਿਹੀ ਡੈਰੀ ਪਿੱਛੇ ਬਾਈ ਖੱਤੀ, ਕਿਉਂਕਿ ਨੀਵੀਂ ਆ, ਉੱਥੇ ਪਾਣੀ ਖੜਦਾ ਏ, ਉੱਥੇ ਦੋ ਤਿੰਨ ਜਗ੍ਹਾ ਗਿਰੀ ਹੈ। ਬਾਕੀ ਆ ਸੂਏ ਪਾਰ ਆਏ ਆ ਬਾਈ, ਸੂਏ ਪਾਰ ਵੀ ਹਾਲ ਦੀ ਘੜੀ ਦੇਖੋ ਠੀਕ ਹੈ। ਬਾਕੀ ਬੜਾ ਖੇਤ ਪਿੰਡ ਉਹ ਵੀ ਠੀਕ ਹੈ। ਪਾਣੀ ਬਾਈ ਵਾਧੂ ਮੀਂਹ ਪੈ ਗਿਆ ਦੇਖੋ ਰਾਤ ਦਾ, ਐਨ ਸਾਰੀ ਰਾਤ ਹੀ ਹਨੇਰੀ ਝੱਖੜ ਹਨੇਰੀ ਝੱਖੜ ਬਾਈ, ਬਾਰਾਂ ਇੱਕ ਵਜੇ ਪੂਰਾ ਫੁੱਲ ਮੀਂਹ ਪਿਆ ਏ, ਜਿੰਨਾ ਕਹਿੰਦੇ ਬਈ ਉਨਾ ਪਿਆ ਰੱਜਮਾ। ਹਨੇਰੀ ਨੇ ਕੰਮ ਖਰਾਬ ਕਰਤਾ। ਬਹੁਤ ਕਣਕਾਂ ਗਿਰ ਗਈਆਂ ਬਾਈ, ਰਸਤੇ ਮੈਂ ਦੇਖ ਕੇ ਆਏ ਆ। ਤੇ ਪਤਾ ਨਹੀਂ ਪਾਣੀ ਦੀ ਵਜ੍ਹਾ 'ਚ ਵੀ ਪਾਣੀ ਲਾਤਾ ਉਹਨਾਂ ਨੇ ਪਹਿਲਾਂ, ਜਾਂ ਫਿਰ ਉੱਦਾਂ ਹੀ ਗਿਰ ਗਈਆਂ, ਉਹ ਵੀ ਨਹੀਂ ਪਤਾ ਬਾਈ। ਆਹ ਬਾਈ ਡੈਰੀ ਪਿੱਛੇ ਖੇਤ ਆਹ ਆਏ ਉਹਦੇ ਝੋਨੇ ਜਿਹੇ ਦੋ। ਬਾਈ ਜੀ ਕਣਕ ਠੀਕ ਹੈ?
ਹਾਂਜੀ, ਕਣਕ ਥੋੜੀ ਜਿਹੀ ਹਿਲਾਤੀ ਨੇਰੀ ਨੇ, ਗੇਰਤੀ ਵਿੱਚ ਵਿੱਚ।
ਹਾਂ ਪੂਰੀ। ਉੱਦਾਂ ਜਿਹੜੀ ਗਿਰੀ ਆ ਉਹਨਾਂ ਦੀ ਗਿਰੀ ਆ ਜਿਹਨੇ ਪਾਣੀ ਲਾਇਆ
ਨਾ ਯਾਰ, ਮੈਂ ਕਿਹੜੇ ਪਾਣੀ ਲਾਦਾ, ਜਮਾਂ ਹੀ ਸੁੱਕੀ ਵੀ।
ਹਨਾ, ਜਿਕਣਾ ਆਪਣੇ ਇੱਥੇ ਮੂਹਰੇ ਗਿਰੀ ਵੀ ਆ ਜਿਹੜੇ ਅਗੇਤਾ ਪਾਣੀ ਦਾ ਪੂਰੇ ਝੋਲੇ ਜੇ ਤਾਂ ਮੈਂ ਡੈਰੀ ਪਿੱਛੇ ਦੇ ਸ਼ੁਰੂ ਹੋ ਗਏ ਤੇ ਹੁਣੇ।
ਹਾਂ, ਉਹ ਪਾਣੀ ਨਾਲ ਗਿਰੇ, ਉਹ ਗਿਰਤੇ। ਹਾਂ, ਨੇਰੀ ਇੱਧਰ ਤੇ ਗਈ ਆ।
ਹਾਂ ਮੇਰੀ ਇੱਧਰ ਤੇ ਗਈ ਹੈ ਪਰ
ਇੱਕ ਇੱਕ ਵਿਆਹਾਂ ਕਰਕੇ ਮੀਂਹ ਜ਼ਿਆਦਾ ਪਿਆ, ਵਿਆਹ ਵਕਤ।
ਕਾਥੇ ਲੈ
ਉਧਰ ਜਦ ਦੇਖਿਆ, ਉਧਰ ਡੀਜੇ ਢੋਲ ਜਿਹਾ ਵਜਾਉਣ ਲੱਗਦੇ ਤੇ ਜਦੇ ਬੱਦਲ ਘੋਰ ਲੱਗ ਜਾਂਦਾ।
ਬਾਈ ਇੱਕ ਗੱਲ ਦੇਖੀ ਮੈਂ, ਪ੍ਰੋਗਰਾਮ ਬਹੁਤ ਖਰਾਬ ਹੋਏ ਸ਼ਨੀਵਾਰ ਐਤਵਾਰ ਨੂੰ, ਵਿਆਹ ਬਹੁਤ ਖਰਾਬ ਹੋਏ।
ਹਾਂ, ਉਹ ਤੈਨੂੰ ਦੱਸਦਾ ਨਾ, ਉਹ ਜਾਨੂ ਵਿਚਾਰਿਆਂ ਦਾ ਪ੍ਰੋਗਰਾਮ ਸ਼ੁਰੂ ਹੋ ਜਾਂਦਾ, ਜਾਨੂੰ ਮੀਂਹ ਆ ਜਾਂਦਾ ਜਦੇ।
ਪਾਣੀ ਜਿੰਨਾ ਕੁ ਲੋੜ ਤੇ ਉਨਾ ਕੁ ਹੋ ਗਿਆ
ਉਹਨਾਂ ਕੁ ਤਾਂ ਹੋ ਗਿਆ।
ਪੂਰੀ। ਹੁਣ ਨਹਿਰ ਪਵੇ, ਹੁਣ ਨੁਕਸਾਨ ਹੈ।
ਹੁਣ ਨਾ ਪਵੇ ਯਾਰ।
ਇੱਕ ਮਹਿਕ ਨੇ ਮੈਨੂੰ ਵੀਡੀਓ ਦਿਖਾਈ ਕਿਤੇ ਸਪੈਦੇ ਤੋੜ ਤੇ, ਮੈਂ ਕਿਹਾ ਇੱਧਰ ਨਾ ਲਿਆਈ ਬਾਬਾ, ਇਹੋ ਜਿਹੀ ਨੇਰੀ ਨਹੀਂ ਚਾਹੀਦੀ ਹੈਗੀ ਸਾਨੂੰ।
ਹਾਂ, ਸਫੈਦੇ ਸੜਕਾਂ 'ਤੇ ਪਏ ਆ, ਸੜਕਾਂ 'ਤੇ ਸਫੈਦੇ ਪਏ ਬਹੁਤ।
ਸਪਰੇਅ ਦੀ ਲੋੜ ਆ ਹੁਣ।
ਸਪਰੇਅ ਤਾਂ ਕਰਨੇ ਪੈਣੇ ਆ ਮਾੜੀ ਮੋਟੀ, ਤੇਲੀਆ ਤਾਂ ਹੁੰਦਾ ਹੀ ਆ, ਤੇਲੀਆ ਥੋੜ੍ਹਾ ਤੇਲੀਆ ਨਹੀਂ ਵਰਦਾ, ਤੇਲੀਆ ਥੱਲੇ ਚਲੇ ਜਾਂਦਾ, ਫੇਰ ਉੱਡ ਕੇ ਉੱਪਰ ਆ ਜਾਂਦਾ।
ਤੇਲੀਆ ਗਿਰ ਤੇਲੀਆ ਗਿਰਿਆ ਨਹੀਂ ਪੂਰੀ, ਸਾਰੀ ਗਰਦੌਰੀ ਕਰਿਆ ਇੱਧਰ ਨੂੰ, ਦਸ ਕੁ ਕਿੱਲੇ ਤਾਂ ਗਿਰ ਗਏ।
ਹਾਂ, ਕੱਖ ਵੱਢ ਕੇ ਆਦਾ ਇੰਨੇ ਕੁ ਤਾਂ ਗਿਰੇ ਮੈਂ ਤਾਂ।
ਹੂੰ
ਹੂੰ।
ਬਾਕੀ ਬਾਈ ਆਹ ਟਾਈਮ ਅੱਜ ਮਾੜੀ ਜਿਹੀ ਧੁੱਪ ਵੀ ਵਧੀਆ ਹੀ ਹੈ ਦੇਖੋ।
ਆਹ ਟੋਜਨ ਪਿਆ ਵਾ ਟਰੈਕਟਰ ਦਾ, ਟਰਾਲਾ ਕੱਢਣ ਲੱਗਿਆ ਹੋਇਆ ਉਹ ਉੱਥੇ ਸਾਹਮਣੇ ਖੇਤਾਂ 'ਚ।
ਕਿਹਦੇ?
ਸੱਤ ਸੱਤ ਅੱਠ ਟਰੈਕਟਰ ਆ, ਅਸਮਾਨ ਪਿਆ, ਮੇਲਾ ਲੱਗਿਆ ਪਿਆ।
ਵਾਹ ਜੀ ਵਾਹ, ਜ਼ਿਆਦਾ ਹੀ ਤਕੜਾ ਪ੍ਰੋਜੈਕਟ ਦੇਖ ਕੇ ਆਉਂਦਾ ਪੂਰੀ ਜਾ ਕੇ ਪੂਰੀ।
ਹਾਂ, ਜਾ ਕੇ ਦੇਖ ਕੇ ਤਾਂ ਆ ਤੂੰ। ਹਾਂ, ਤੇ ਦੇਖ,
ਬਾਈ ਇਹ ਸਾਲਾ ਸਲਫ ਨਹੀਂ ਚੱਕਦਾ, ਇਹਦੀ ਵਜ੍ਹਾ ਕੀ ਯਾਰ? ਆਹ ਟਾਈਮ ਬਾਅਦ ਠੰਡਾ ਹੋ ਜਾਂਦਾ ਯਾਰ, ਪਤਾ ਨਹੀਂ ਚਾਬੀ ਲਾ ਕੇ ਛੱਡ ਜਾਂਦਾ ਸਾਰ ਵੀ ਤਾਂ ਨਹੀਂ ਚੱਕਦਾ। ਲੈ ਹੈਂ ਕਿੰਨੇ ਕੁ ਗੇਅਰ ਹੈ?
ਇੰਡੀਕੇਟਰ ਵੀ ਬਲਦਾ,
ਹੈਂ ਮੈਂ ਕਹਿੰਦਾ ਇੰਡੀਕੇਟਰ ਬੈਟਰੀ ਖਾਂਦਾ ਇਹਦੀ। ਅਰੇ ਬਸ ਹਾਂ ਇਹ ਬੈਟਰੀ ਨਵੀਂ ਆਏ ਨਾ ਨਾ ਕਰ, ਧੱਕਾ ਨਾ ਕਰ।
ਬੈਟਰੀ ਪੈਣੀ ਵਾਲੀ ਤੇ ਸੈਲਫ ਦਾ ਕੰਮ ਹੋਣੇ ਵਾਲਾ
ਨਹੀਂ ਉਹ ਕੌਣ ਦੇ ਸਰਪੰਚ ਨਾਲ ਫਸੇ ਟਰੈਕਟਰ
ਨਹੀਂ। ਉੱਥੇ ਉਹਨਾਂ ਦੇ ਚੌਂਤੇ ਵਾਲਿਆਂ ਦੇ ਮੈਨੂੰ ਲੱਗਦਾ ਬਾਬਾ ਜਿਹੜੇ ਲੱਕੜੀ ਵਾਲੇ ਆ।
ਜ਼ਿਆਦਾ ਇੱਕ ਸੂਤੇ ਵੱਧ ਗਏ
ਹਾਂ, ਦੇਖ ਰਾ ਗਾਹ ਦਾ ਪਿਆ ਵਾ, ਕੱਦਾ ਪਿਆ ਵਾ, ਦੋ ਘੰਟੇ ਹੋ ਗਏ।
ਬਾਈ। ਸਿੰਧੂ ਦੇ ਵੀ ਇੱਧਰ ਘਰ ਰੌਣਕ ਜੀ ਘਾਟੀ ਵੀ ਜੱਦਾ ਬਾਹਰ ਨੂੰ ਗਿਆ, ਇਹ ਨਹੀਂ ਮਿਲੇ ਜਾਂਦਾ ਤਾਂ ਹੈ
ਆਹ ਦੇਖ ਯਾਰ, ਹੁਣ ਤਾਂ ਸਾਰੇ ਪਿੰਡ ਚਲੇ ਗਿਆ ਤਕਰੀਬਨ, ਕੋਈ ਕੋਈ ਰਹਿ ਗਿਆ ਟਾਈਮ ਟੱਲੇ।
ਪੂਰੀ। ਜਿਹੜਾ ਬਾਹਰ ਨੂੰ ਚੱਲ ਗਿਆ ਫਾਇਦਾ ਹੀ ਫਾਇਦਾ।
ਉਹ ਫਾਇਦਾ ਯਾਰ, ਉਹਦੇ ਕੁਛ ਨਹੀਂ ਹੈਗਾ, ਉਹਦੇ ਤਾਂ ਧੱਕੇ ਆ।
ਹੂੰ ਇੱਧਰ ਰੋਡੀ ਬਾਈ ਪਤਾ ਨਹੀਂ ਕਿਹੋ ਜਿਹਾ ਪਰਨਾ ਬੰਨੀ ਖੜਾ। ਮੈਂ ਕਿਹਾ ਕਿਆ ਹੋ ਗਿਆ? ਕਹਿੰਦਾ ਬੁਖਾਰ ਚੜ ਗਿਆ। ਉਹ
ਇਹ ਰਾਤ ਵੀ ਰਾਤ ਵੀ ਦਵਾਈ ਲੈ ਕੇ ਆਇਆ ਹਰਜੀਤ ਇਹ।
ਹਾਂ,
ਜਦ ਅਸੀਂ ਬੈਠੇ ਤੇ ਉੱਥੇ ਮੈਂ ਜੱਗਾ amana ਉਹ ਬੈਠਾ ਤਾਂ ਕਿਆ ਨਾਮ ਆ ਹਰਜੀਤ ਤੇ, ਜਦ ਵੀ ਜਦ ਵੀ ਦਵਾਈ ਲੈ ਗਿਆ।
ਤਾਂ ਢਿੱਲਾ ਮਿਸ ਹੋ ਗਿਆ। ਲੌਰੇ ਆ ਟੁੱਟੀ ਆ ਗਈ ਯਾਰ। ਦੇਖ
ਪਾਣੀ ਚੱਕ ਲਿਆ, ਪਾਣੀ ਲਿਆ ਡੱਡੂ ਦਾ ਡੱਬਾ,
ਲਿਓ ਲੱਡੂ ਵਾਲਾ ਡੱਬਾ ਲਿਆਓ, ਪਾਣੀ ਚੱਕ ਲਿਆ।
ਪਾਣੀ ਚੱਕ ਲਿਆ ਬੋਰ ਨੇ ਆਜੋ।
ਇਹ ਤੇ ਗਰਮੀਆਂ 'ਚ ਲੋੜ ਪੈਣੀ ਆ, ਸਿਆਲ ਮੈਂ ਇਹਨੂੰ ਕੌਣ ਪੁੱਛਦਾ। ਪੂਰੀ ਆਹ ਕਣਕ ਨੂੰ ਪਾਣੀ ਲਾਤਾ, ਇਹਦਾ ਫਾਇਦਾ ਹੋ ਗਿਆ ਯਾਰ।
ਇਹਨੂੰ ਛੱਡਿਆ ਵਾ ਤਾਂ ਇਹਦਾ ਫਾਇਦਾ ਹੋ ਗਿਆ।
ਛਿੜੀਆਂ ਵੀ ਟੇਢੀਆਂ ਕਰੀਆਂ ਮੈਂ ਰਾਜੇ ਬਾਈ ਦੇ ਦੇਖੀਆਂ।
ਸੁੱਕਦੀ ਤੀ ਹੋ ਜਾਂਦੀ। ਉਹਦੇ ਪਹਿਲੇ ਹੀ ਉਹਨੇ ਸਿੱਧੀਆਂ ਕਰੀ ਜਾਣੀ, ਉਹਨੇ ਸਿੱਧੀ ਨਹੀਂ ਕਰੀ।
ਹਾਂ, ਖਰਾਬ ਜੜ ਨੂੰ ਤਾਂ ਨਹੀਂ ਕੋਈ ਚੱਕਰ,
ਜਦ ਉਹਨੇ ਪਾਣੀ ਉਹ ਕਰ ਲਾਇਆ ਤਾਂ ਜੱਦੀ ਉਹ ਟੇਢੀ ਹੀ ਆ ਨਾ।
ਜੜ ਦਾ ਤਾਂ ਨਹੀਂ ਕੋਈ ਚੱਕਰ।
ਬਸ ਇੱਕ ਆਇਆ ਵੀ ਉਹਨੇ ਜਾਣਾ ਟੇਢਾ,
ਚਲ ਫੇਰ ਫਾਇਦਾ ਨਹੀਂ ਕੋਈ, ਸਿੱਧਾ ਤਾਂ ਚਾਹੀਦਾ।
ਟੇਢਾ ਜਾਣਾ ਸਿੱਧਾ, ਇਹ ਵਿੱਚ ਵੜ ਕੇ ਜਦੇ ਕਰਨਾ ਪੈਣਾ।
ਹੂੰ ਪੂਰੀ ਨਵੇਂ ਬਰਮੇ ਤੇ ਕੰਮ ਲੈ ਲਿਆ ਕਿ ਵਰਤ ਹੀ ਨਹੀਂ ਹੈਗਾ
ਵਰਤਿਆ ਨਹੀਂ ਹੈਗਾ ਇਹਨੇ।
ਜੱਗੇ ਵਾਲਾ ਵਰਤ ਲੈਣਾ ਤਾਂ ਯਾਰ।
ਹਾਂ ਵਰਤਣਾ ਉਹ ਚੱਲਣਾ
ਹਾਂ ਪੂਰੀ ਅੱਜ ਜੱਗੇ ਦੀ ਸਲਫ ਦਾ ਵੀ ਟਰੈਕਟਰ ਦੀ ਦਾ ਕੰਮ ਕਰਾ ਲਿਆ ਬਾਈ।
ਹਾਂ ਕਿਆ ਪਤਾ
ਸਲਫ 'ਚ ਦਿੱਕਤ ਨਹੀਂ ਕੋਈ, ਬੈਟਰੀ ਤਾਂ ਠੀਕ ਦੀ, ਕਹਿੰਦਾ ਬੈਟਰੀ ਮੇਰਾ ਪੂਰਾ ਕਰੰਟ ਹੈ।
ਸਾਫ ਕਰਿਆ।
ਰੋਜ਼ੇ ਧੱਕਾ ਰੋਜ਼ੇ ਧੱਕਾ ਸਲਫ ਕਰਤੀ ਉਹਨਾਂ ਨੇ, ਜਿਹੜੇ ਕਾਰਬਨ ਕੂਰਬਨ ਜੇ ਤੇ ਉਹ ਧੋਤੇ, ਹੁਣ ਸੈੱਟ ਹੈ।
ਅੱਛਾ
ਆ ਜਾ ਆ ਜਾ ਭਾਈ, ਟੁੱਟੀ ਬੰਦ ਕਰ ਲੈ। ਲਓ ਜੀ ਬਾਈ, ਇੱਕ ਹੋਰ ਕਾਂਡ ਹੋਇਆ ਪਿਆ ਏ।
ਇਹ ਬਚ ਗਿਆ ਨਿਆਣੇ ਨੂੰ ਮਰ ਜਾਣਾ ਤਾਂ।
ਤਾਰ ਟੁੱਟੀ ਪੂਰੀ ਕਰੰਟ ਵਾਲੀ ਹੈ
ਕਰੰਟ ਵਾਲੀ ਆ ਤੇ ਕਰੰਟ ਹੈ ਯਾਰ ਇਹਦੇ ਵਿੱਚ, ਹੱਥ ਲੱਗਦੇ ਦਾ ਜੀਭ ਕਢਾ ਦੇਣੀ ਤੇਰੀ ਇਹਨੇ।
ਨਾ। ਉਹ ਭਰਾਵਾ ਇਹ ਤਾਂ ਫੂਕ ਹੋਈ ਵੀ ਹੈ ਯਾਰ,
ਹੋਕੇ ਜਲ ਕੇ ਹੋਈ ਵੀ ਆ।
ਜਲ ਕੇ ਟੁੱਟੀ ਵੀ ਹੈ ਇਹ ਪੂਰੀ। ਤਾਰਾਂ ਭਿੜ ਗਈ ਹੋਣੀ ਆਪਸ ਵਿੱਚ
ਤਾਰਾਂ ਭਿੜੀਆਂ ਵੀਆਂ ਰਾਤ ਦੀਆਂ ਹਵਾ ਨਾਲ।
ਹਵਾ ਗਿਲ ਬਾਈ। ਆ ਦੇ ਲੋ ਕਿਹੜੇ ਹਾਂ, ਇਹ ਕਿੰਨੇ ਡਿਗਰੀ ਹੈ ਸੈਲਸੀਅਸ, ਕਿੰਨਾ ਕਰੰਟ ਹੈ?
ਕੋਲ ਨੂੰ ਨਾ ਹੋ ਇਹਦੇ ਕਿਤੇ ਬਾਅਦ ਚ ਜਾਣੇ ਚ ਕੱਢੇ ਸਰੋਂ ਨਾਲ ਤੈਨੂੰ ਮੈਂ ਵੀ ਨਹੀਂ ਹੈ ਤਾਂ ਥੋੜਾ ਹੀ ਆ।
ਕਿਹਦਾ ਹੈ ਤਾਂ ਥੋੜਾ ਹੀ ਯਾਰ। ਹੇਠ ਵਾਲੀ ਕਰੰਟ, ਹਾਂ ਕਰੰਟ ਬਾਈ, ਡੋਲੀ ਲਾ ਕੇ ਦੇਖੀ ਕਰੰਟ ਹੈਗਾ।
ਆ ਬਾਈ ਡੋਲੀ ਲਾ ਕੇ ਦੇਖੀ ਕਰੰਟ ਹੈਗਾ। ਆ ਡੋਲੀ ਲਾਈ ਸਾਡੇ ਸਾਈਕਲ ਉਹ ਗਾਹਾਂ ਤਾਂ ਦੇਖ ਲਾ। ਹਾਂ
ਪੂਰੀ ਆ ਤੇਰੇ ਵਿੱਚ ਨੂੰ ਕੌਣ ਲੰਘੇ ਪਏ ਨੇ? ਲੈਣਾ ਹੀ ਪਈਆਂ ਵੀ ਖਾਲਾ।
ਗੈਲ ਗੈਲ ਲਾਂਗੀ ਆਦਾ ਖਾ ਲਾ।
ਅੱਛਾ ਆ ਬਾਈ ਬੰਦੇ ਨੂੰ ਪੁੱਛਣ ਲੱਗਿਆ ਲਾਈਟ ਬਾਰੇ ਪੂਰੀ।
ਉਹ ਲਾਈਟ ਹੈਗੀ ਤੁਹਾਡੇ ਹੁਣ ਦੇਖਦਾ ਹੈਗੀ ਆ।
ਇੱਕ ਤਾਰ ਟੁੱਟੀ ਵੀ ਹੈ।
ਉਹ ਮੁੜਸੂਏ ਤਾਂ ਹੈਗਾ ਇੱਧਰ ਰਸਤੇ ਮਾ ਤਾਰ ਟੁੱਟੀ ਵੀ ਆ।
ਹੂੰ ਪੂਰੀ ਪੇਚਕਸ ਲਿਆ ਕੇ ਲਾ ਕੇ ਦੇਖੀ।
ਅੱਛਾ
ਹੂੰ ਘਰਦਿਆਂ ਨੂੰ ਪੁੱਛ ਕੇ ਦੱਸੂਗਾ ਕਹਿੰਦਾ।
ਹਾਂ ਕਹਿੰਦਾ ਮੜਸੂਏ ਆਇਆ ਮੈਂ।
ਨਹੀਂ ਟੈਸਟ ਵੀ ਲਾ ਕੇ ਦੇਖਣੀ ਪੈਣੀ ਹੁਣ।
ਇਹ ਲੈ ਮਰਨਾ ਇਹਨੇ ਭੈਣ ਪਟਾਕੇ ਵਾਲਿਆਂ ਨੂੰ ਟੈਸਟ ਪੈਂਦੇ।
ਹੂੰ ਹੂੰ ਆਹ ਸਾਈਡ ਨੂੰ ਬਾਈ ਲਾਈਟ ਮੇਰੇ ਹਿਸਾਬ ਨਾਲ ਹੈ ਨਹੀਂ ਪੂਰੀ।
ਘਰ ਵਾਲਾ
ਕਹਿੰਦਾ ਵੀ ਉਰੇ ਤਾਂ ਇਹ ਲੱਗੀ ਵੀ ਹੈ ਤਾਰ, ਇਹ ਉਹ ਘਰ ਨੂੰ ਹੈਗਾ ਬਾਈ ਨੂੰ ਜਿਹਨੂੰ ਫੋਨ ਕਰਕੇ।
ਇੱਥੇ ਉਹ ਤਾਰ ਨਾਲ ਤਾਰ ਲੱਗੀ। ਹਾਂ ਉਹਦੇ ਮੂਹਰੇ ਤਾਰ ਲੱਗੀ ਵੀ ਉਹਦੇ ਗਾਲੀ।
ਹੂੰ ਗਾਹਾਂ ਨਹੀਂ ਹੈਗਾ ਕਿਉਂਕਿ ਜਿੱਥੇ ਤੱਕ ਲੱਗੀ ਵੀ ਬਾਈ ਇਹ ਕਰੰਟ ਵਾਲੀ ਤਾਰ ਹੈ, ਹੇਠਾਂ ਤੱਕ ਆ ਕੇ ਇੱਥੇ ਆ ਕੇ ਜੁਆਇੰਟ ਖਤਮ ਹੋ ਗਿਆ, ਕਿਉਂਕਿ ਇਹ ਆਹ ਤਾਰ ਨੂੰ ਜੁੜੀ ਵੀ ਤੀ, ਗਾਹਾਂ ਵਾਲਾ ਕਨੈਕਸ਼ਨ ਕੱਟਿਆ ਗਿਆ।
ਗਾਹਾਂ ਨਹੀਂ ਹੈਗੀ, ਗਾਹਾਂ ਆ ਕੇ ਖਤਮ ਹੋ ਗਿਆ। ਹਾਂ
ਹੁਣ ਬਿਜਲੀ ਵਾਲਿਆਂ ਨੂੰ ਦੱਸਣਾ ਪੈਣਾ ਪੂਰੀ।
ਹੁਣ ਇਹ ਤਾਂ ਦੱਸਣਾ ਪੈਣਾ ਯਾਰ, ਨਹੀਂ ਤਾਂ ਕੋਈ ਮਰ ਜੂ। ਟਰੈਕਟਰ ਵਾਲੇ ਨੂੰ ਕਿਆ ਪਤਾ ਲੱਗਣਾ, ਅਗਲੇ ਨੇ ਮਾੜਾ ਟਰੈਕਟਰ ਕਾਲ ਨੂੰ ਜਿਹੜੇ ਮਾਰ।
ਤੈਨੂੰ ਕਿਹੜਾ ਪਤਾ ਲੱਗਿਆ ਬਾਈ?
ਉਹੀ ਤਾਂ ਗੱਲ ਆ, ਮੈਂ ਕੋਲ ਦੀ ਲੰਘ ਕੇ ਗਿਆ ਦੇਖ ਲੈ।
ਮੈਂ ਹੀ ਤੈਨੂੰ ਕਿਹਾ, ਦੇਖ ਲੈ। ਮੈਂ ਪੂਰੀ ਨੂੰ ਕਿਹਾ, ਮੈਂ ਕਿਹਾ ਖੈਂਚ ਟੁੱਟ ਗਈ। ਖੈਂਚ ਤਾਂ ਚਲੋ ਬਾਹਰਲੀ ਸਾਈਡ ਵਾਲੀ ਹੈ।
ਹਾਂ ਟਰੈਕਟਰ ਆਏ ਨਾ, ਟਰੈਕਟਰ ਵੱਧ ਕੇ ਮੁੜਦੇ ਆ, ਮੋੜ ਛੋਟਾ।
ਇਸ ਉਹ ਮੈਰ ਜੱਗਾ ਲੰਘੇ ਔਰ ਉਹਨੂੰ ਲੈ ਕੇ ਇੱਟਾਂ ਦਾ ਟਰਾਲਾ।
ਹਾਂ
ਇੰਨਾ ਸ਼ੁਕਰ ਵੀ ਅਸੀਂ ਫੱਟੜ ਨਹੀਂ ਹੋਏ ਹੈਗੇ, ਪਰ ਕਿਆ ਟੁੱਟੀ ਵੀ ਖਬਰੇ ਕਰਦੀ ਹੈ ਕਿ ਦੇਖਿਓ ਨਹੀਂ।
ਹਾਂ ਮਾੜੇ ਟਾਈਮ ਦਾ ਕਿਆ ਪਤਾ।
ਹੈ ਨਹੀਂ ਨੰਬਰ ਤੁਹਾਨੂੰ ਉਹਨਾਂ ਦਾ, ਬਿਜਲੀ ਵਾਲਿਆਂ ਦਾ ਸੌਣ ਦਾ।
ਬਿਜਲੀ ਵਾਲੇ ਦਾ ਨੰਬਰ ਨਹੀਂ ਹੈਗਾ।
ਚੱਲ ਦੇਖ ਅੱਡੇ 'ਤੇ ਜਾ ਕੇ ਆਉਂਦਾ ਬਾਈ ਮੋਟਰਸਾਈਕਲ ਲੈ ਕੇ, ਉਹਨਾਂ ਨੂੰ ਕਹਿ ਕੇ ਆਉਂਦਾ ਵੀ ਆਹ ਸਿਸਟਮ ਹੋ ਗਿਆ ਬਾਈ, ਤਾਰ ਟੁੱਟੀ ਵੀ
ਦੇਖਦਾ ਮੋਟਰ ਅੱਡੇ 'ਤੇ ਜਾ ਕੇ ਆਏ। ਉਹ ਭਾਈ ਮਰ ਜੂ ਕੋਈ ਰਸਤੇ ਮੈਂ ਲਮਕ ਕੇ।
ਗਲ ਪੈ ਜੂ
ਹਾਂ, ਗੱਲ ਪੈ ਜੂ ਕੋਈ।
ਨੂੰ ਬਾਈ। ਜੇਈ ਦਾ ਫੋਨ ਆ ਗਿਆ ਤਾਂ ਕਿਆ ਕਹਿੰਦਾ?
ਹਾਂ, ਜਈ ਗੱਲਾਂ ਕਰਨ ਲੱਗ ਗਿਆ ਮੇਰੇ ਨਾਲ।
ਆਹ ਜੇਈ ਪੱਟ ਲਿਆ ਪੂਰੀ ਨੇ,
ਜਈ ਪੱਟ ਲਿਆ।
ਹੈ ਪੂਰੀ।
ਜੇਈ ਨੂੰ ਫੋਨ ਕਰਿਆ।
ਹਾਂ,
ਮੈਂ ਕਹਿੰਦਾ ਇਹ ਇੱਥੋਂ ਲੈ ਕੇ ਉੱਪਰ ਤੱਕ ਸੜੀ ਆ ਉਹ ਦੇਖ।
ਸੜੀ ਆ ਬਾਈ ਯਾਰ, ਕਿੰਨੇ ਟੁੱਟੇ ਹੋਏ ਪਏ ਆ।
ਇਹ ਬਾਈ ਨਾ ਉਹ ਤਿੰਨ ਚਾਰ ਤਾਰਾਂ ਨਾ ਇਹ ਲਮਕਦੇ ਜਿਹੜੇ ਕੱਪੜੇ ਸੁੱਕਣੇ ਪਾਉਂਦੇ ਹੁੰਦੇ ਆ।
ਹਾਂ
ਅੱਛਾ ਟਾਈਟ ਨਹੀਂ ਨਾ ਹੈਗੀਆਂ ਯਾਰ।
ਤਿੰਨੇ ਚਾਰ ਚਾਰ ਦੇ ਤਾਂ ਸਹੀ,
ਹੈ ਨੀਵੀਆਂ ਬਾਈ ਇਹ, ਤਾਂ ਹੀ ਟੁੱਟਦੀਆਂ।
ਤਿੰਨੇ ਤਾਰਾਂ ਢਿੱਲੀਆਂ। ਉਹ ਡੰਡਾ ਹੁੰਦਾ ਤਾਂ ਉੱਥੇ ਪਾਇਆ ਹੋਇਆ, ਡੰਡਾ ਨਿਕਲ ਗਿਆ।
ਹੂੰ
ਡੰਡਾ ਕੋਈ
ਓਏ
ਹਾਂ
ਰੋਟੀਆਂ ਰਾਟੀਆਂ ਤੇ ਵਿਚਾਰਾ ਔਖਾ ਤਾਂ ਡੰਡਾ ਤਾਰ ਲੈ ਗਿਆ।
ਅਮਨੇ ਟਰਾਲੀ ਲਿਆਵਾਂ, ਟਰਾਲੀ 'ਚ ਖੜ ਕੇ ਕਰ ਬੰਨ ਦੇ।
ਟਰਾਲੀ ਵੀ ਤੇਰੀ ਲੋਹੇ ਦੀ ਆ, ਚੱਕਰ ਆਏ ਜੇ ਕਿਤੇ ਤੂੰ
ਗੱਲ ਤਾਂ ਪੱਕੀ, ਦੂਈ ਕੁੱਪ ਵਾਲੀ ਤਾਰ ਲਿਆ ਕੇ ਚੜ ਕੇ ਯਾਰ ਬੰਨ ਦੇ ਉੱਪਰ ਚੜ ਕੇ।
ਹਾਂ ਬੰਨ ਦੇ ਯਾਰ, ਹੋਰ ਵੀਹ ਤਾਰਾਂ ਬੰਨੀਏ ਏਦਾਂ ਨੂੰ।
ਲੈ
ਕਿਆ ਹੋ ਗਿਆ, ਲੈ ਹੌਸਲਾ ਰੱਖ ਹੈ।
ਹੋਰ ਬੰਨ ਦੇ। ਲੈ ਮਨ ਉਹਦੀ ਪੌੜੀ ਚੱਕ ਕੇ ਇਹਦੇ ਨਾਲ ਤਾਰਾਂ ਨਾਲ ਲਾ ਲੂੰਗਾ।
ਲੱਕੜੀ ਦੀ ਲਿਆ, ਲੋਹੇ ਪਰ ਜਾਈ ਜਾਂਦਾ ਫੇਰ ਦੇ ਲੈ
ਉਹ ਕੂੜਾ ਚੱਕ ਕੇ ਕਰ ਦਿੰਨੇ ਆ।
ਪੂਰੀ ਘੋੜ ਜਈ ਨੇ ਘੋੜੇ ਨੂੰ ਕਿਹਾ ਤਾਂ ਕਿਆ ਕਹਿੰਦਾ?
ਕਹਿੰਦਾ ਘੋੜਾ ਚੱਕ ਕੇ ਵੀ ਆ ਜਾਂਦੇ ਵੀ। ਮਹਾ ਹੁਣ ਅਸੀਂ ਘੋੜਾ ਚੱਕੀ ਉਧਰ ਕੋਈ ਵੀ ਨਾ ਆਵੇ।
ਹਾਂ ਰਾਖੀ ਰੱਖੀ ਵੀ ਬਾਈ ਖੜੇ ਆ ਤਾਂ ਕਰਕੇ।
ਉਹ ਅਸੀਂ ਕਿਹਾ ਚੱਲ ਅਸੀਂ ਕੋਲੇ ਹੀ ਖੜਦੇ ਆਂ ਇੰਨੇ ਵੀ ਤੂੰ ਬੰਦਾ ਭੇਜ ਦੇ।
ਚੱਲ ਤੁਸੀਂ ਪਹਿਲਾਂ ਖੜੇ ਤੇ ਜਦ ਪਹਿਲਾਂ ਇੱਥੇ ਖੜੇ ਜਾਂ ਟੁੱਟੀ।
ਹੂੰ ਨਹੀਂ ਇੱਕ ਹੈ ਬਾਈ ਦੇ ਲੈ।
ਜਦ ਖੇਤਾਂ ਤੇ ਆਇਆ ਮੈਂ ਇਹਦੇ ਕੋਲ ਖੜ ਗਿਆ ਉੱਥੇ, ਇਹਦੀ ਕੁਦਰਤੀ ਨਿਗਾਹ ਪੈ ਗਈ ਨਾ ਉਹ ਤਾਰ ਲਮਕਦੀ।
ਹਾਂ
ਹੂੰ
ਮੈਂ ਵੀ ਹੁਣ ਦੇਖੀ, ਮੈਂ ਇੱਥੇ ਖੜ ਗਿਆ ਕਿ ਇਹ ਇੱਧਰ ਨੂੰ ਆਉਂਦਾ ਤਾਂ ਨਾਲ ਨਾਲ
ਹਾਂ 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 ਆਹ
ਹੂੰ
ਉਹ ਮੈਂ ਕਿਹਾ ਸਾਲੀ ਤਾਰ
ਉੱਥੀ ਤੇ ਆਇਆ ਅੱਡੇ ਪਰ ਤੇ ਇਹ ਦੇਖਣ ਆਇਆ ਅੱਡੇ ਪਰ ਤੇ ਉੱਥੀ ਤੇ ਸਾਡੇ ਕੋਲ।
ਹੂੰ। ਇਹ ਇਹ ਸਾਡੀਆਂ ਗੱਲਾਂ ਸੁਣ ਕੇ ਆਇਆ, ਦੇਖੀ ਮੈਂ ਹੀ ਹੈ ਪਹਿਲਾਂ ਇਹ। ਉਹ ਮੇਰੇ ਗੱਲ ਨਾ ਬਾਰੇ ਮੇਰਾ ਮੋਟਰਸਾਈਕਲ ਉੱਡ ਕੇ ਨਹੀਂ ਤੋੜ ਸਕਦਾ,
ਗੱਲ ਤਾਂ ਪੱਕੀ ਹੈ।
ਜਲੀ ਐ ਇਹ
ਰੱਬ ਜਾਣੇ ਹੁਣ ਤਾਂ ਕਿਆ ਕਰਿਆ ਕਰਿਆ ਇਹ ਕੁਛ ਨਾ ਕੁਛ ਤਾਂ ਕੀ ਬਰੀ
ਬਾਈ। ਗੱਲ ਹੋਰ ਹੈ।
ਖੰਭੇ ਪਰ ਚੜੇ ਤਾਂ ਆਪਾਂ ਨੇ ਦੇਖਿਆ ਇਹ।
ਤਾਰ ਖੈਂਚ ਵਾਲੀ ਵੀ ਤੋੜਤੀ ਇਹਨੇ ਨਾਲ ਦੀ।
ਇਹ ਹਾਂ ਦੇਖ ਹਾਂ ਕਿੱਦਾਂ ਕੰਮ ਕਰਤਾ ਹੈ।
ਨਹੀਂ ਨਹੀਂ ਭਾਈ ਯਾਰ ਅਸੀਂ ਗੱਲ ਤਾਂ ਸੁਣ ਯਾਰ, ਅਸੀਂ ਪੂਰੀ ਦੇ ਘਰ ਕਨੀ ਨੂੰ ਗਏ, ਤਾਰਾਂ ਦੀ ਗਾਹਾਂ ਵੀ ਆਉਂਦੀ ਜਲਨੇ ਦੀ, ਜਿੱਕਣ ਜਲਦੀ ਹੁੰਦੀ ਆ ਪੂਰੀ, ਪਤਾ ਨਹੀਂ ਕਿਆ ਚੱਕਰ ਹੈ।
ਹਾਂ, ਉੱਥੇ ਸਮੈਲ ਆਉਂਦੀ ਸੀ ਕੋਈ।
ਤੂੰ ਇੱਧਰ ਨੂੰ ਹੋ ਜਾ, ਸਿਰ ਨੂੰ ਨਾ ਲਵਾ ਕੇ ਇੱਧਰ ਨੂੰ ਹੋ ਜਾ।
ਜੇ ਆਏ ਹੁਣ ਬਾਈ ਦੋ ਕੁ ਝਟਕੇ ਜੀ ਆਉਣੇ ਆ।
ਹੈਂ ਲੈ ਦੋ ਵੀ ਨਹੀਂ ਆਉਣੇ ਹੈਗੇ।
ਹਾਂ ਨਾਲ ਦੀ ਨਾਲੇ ਗਾਉ।
ਲੈ
ਮਿੰਟੇ ਇੱਕ ਲੱਗਣਾ ਜਦੇ ਯਾਰ, ਵੀਜ਼ੇ ਦੀ ਲੋੜ ਵੀ ਨਹੀਂ ਪੈਣੀ ਕੋਈ, ਪਾਸ ਪਾਸਪੋਰਟ ਦੀ ਲੋੜ ਵੀ ਨਹੀਂ ਪੈਣੀ
ਅਸੀਂ ਕਿਹੜੇ ਬਹੁਤਾ ਤੈਨੂੰ ਉਹ ਕਰਨਾ ਇੱਥੇ ਨੂੰ ਇੱਥੇ ਨੂੰ ਇੱਥੇ ਕਣਕ ਨੂੰ ਕਰ ਦੇਣਾ, ਜਦ ਕਣਕ ਦੀ ਵਢਾਈ ਹੋਣੀ ਤੈਨੂੰ ਕੱਢ ਲੂੰਗੇ ਨਾਲ ਆ ਕੇ ਵਿੱਚ ਨੂੰ।
ਵਿੱਚ ਨੂੰ।
ਹੋਰ ਕਿ ਵਿੱਚ ਨੂੰ ਤੈਨੂੰ ਕੱਢ ਦੇਣਾ ਲੰਬੇ ਦੇ
ਹੂੰ
ਪਰ ਸਾਡਾ ਪਿੰਡ ਸਾਡਾ ਪਿੰਡ ਨਹੀਂ ਦੇਖਣਾ, ਫਿਰ ਅੱਧਾ ਪਿੰਡ ਤਾਂ ਇਹ ਦਿਖਾਉਂਦਾ।
ਭੱਜੇ ਨੇ ਫਿਰਨਾ ਇਹਨੇ।
ਇਹ ਤਾਂ ਹੈ। ਉਹ ਤਾਂ ਨਹੀਂ ਆ ਕੇ ਬਿਜਲੀ ਵਾਲੇ ਨਾ ਹੋਰ ਆ ਉਹ ਤਾਂ।
ਉਹ ਤਾਂ ਗੱਗੇ ਰਹੇ।
ਹੂੰ। ਉਹ ਬਾਈ ਪੂਰੀ।